ਅਕਚੁਅਲੀ ਹਫ਼ਤੇ ਤੱਕ ਪਹਿਲਾਂ ਮੈਂ ਗੱਡੀ ਕਢਵਾਈ ਸੀਗੀ ਤੇ ਮੇਰਾ ਸੀਟ ਕਵਰ ਦਾ ਕੰਮ ਪੈਂਡਿੰਗ ਸੀਗਾ ਅੱਛਾ ਮੈਂ ਸੀਟ ਕਵਰ ਪਾਉਣ ਆਇਆ ਸੀਗਾ ਅੱਜ ਸਵੇਰੇ 10 ਵਜੇ ਪਹੁੰਚਿਆ ਸੀ ਇੱਥੇ ਤੇ ਗੱਡੀ نیچے ਲਾਈ ਹੋਈ ਸੀਗੀ ਕੰਮ ਚੱਲ ਰਿਹਾ ਸੀਗਾ ਬਹੁਤ ਵਧੀਆ ਪਰ ਲੰਚ ਕਰਕੇ ਹਟ ਜਗੇ ਅਜੇ ਤੇ ਉਸ ਤੋਂ ਬਾਅਦ ਅਚਾਨਕ ਮੈਂ ਜਦੋਂ نیچے ਗਿਆ ਚਾਰਜਰ ਲੈਣ ਗਿਆ ਚਾਰਜਰ ਲੈ ਕੇ ਮੈਂ ਉੱਪਰ ਆਇਆ ਗੱਡੀ ਵਿੱਚੋਂ ਤੇ ਬੈਠੇ ਜੀ ਆ ਕੇ ਚਾਹ ਵੈਰਾ ਪੀਤੀ ਜਾਨੂ ਭਾਜਣਾ ਪੈ ਗਿਆ ਮੈਨੂੰ ਲੱਗਾ ਕਿ ਕਿਸੇ ਦੀ ਸ਼ਾਇਦ ਲੜਾਈ ਹੋ ਗਈ ਜਦੋਂ ਮੈਂ ਉੱਠ ਕੇ ਦੇਖਿਆ ਤਾਂ ਧੂਆ ਆ ਰਿਹਾ ਸੀ ਬਹੁਤ ਜ਼ਿਆਦਾ ਫਿਰ ਮੈਂ ਬਾਹਰ ਆ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਦੇਖਿਆ ਬੇਸਮੈਂਟ ਵਿੱਚ ਅੱਗ ਲੱਗੀ ਸੀ ਮੇਰੀ ਗੱਡੀ ਵੀ ਅੰਦਰ ਹੀ ਜਲ ਗਈ ਮੇਰੀ ਐਕਸਯੂ ਵੀ 700 ਕੀ ਤੁਹਾਨੂੰ ਅੱਗ ਲੱਗਣ ਦਾ ਕਾਰਨ پتہ ਲੱਗੇ ਸਰ ਅੱਗ ਲੱਗਣ ਦਾ ਜੇ ਕਾਰਨ ਕੁਝ ਨਹੀਂ ਪਤਾ ਜਿੱਥੇ ਤੱਕ ਮੈਂ ਮੇਰੀ ਸਮਝ ਹੈ ਪਹਿਲਾਂ ਲਾਈਟ ਗਈ ਹੋਈ ਸੀ ਹੋ ਸਕਦਾ ਵੀ ਜਦੋਂ ਲਾਈਟ ਆਈ ਉਸ ਤੋਂ ਬਾਅਦ ਮੇ ਵੀ ਕੋਈ ਸ਼ਾਰਟ ਸਰਕਟ ਹੋ ਗਿਆ ਜਾਂ ਕਿਦਾਂ ਇਹਨਾਂ ਨੂੰ ਜ਼ਰੂਰ ਕਹਿ ਸਕਦੇ ਆ ਪਰ ਅਜੇ ਕਾਰਨ ਦਾ ਨਹੀਂ ਪਤਾ ਲੱਗਿਆ ਨੇ ਬਣ ਡੇ ਤੋਂ ਆ। ਅੱਛਾ ਭਾਈ ਜੀ ਤੁਸੀਂ ਜਦੋਂ ਬੜਤ ਤੇ ਜਾ ਰਹੇ ਸੀ ਕੀ ਦੇਖਿਆ ਤੁਸੀਂ? ਆਹ ਘੜਗਾ ਲਾਟਾ ਸੀ ਭਾਈ ਜੀ ਬਹੁਤ ਜ਼ਿਆਦੇ ਉੱਚਾ ਨਿਕਲੀ ਜਾਂਦੇ ਨਾ। ਅੱਛਾ ਲੋਕ ਦੇਖਦਾ ਰਹੇ ਸੀ ਕੋਈ ਗਾਹ ਨਹੀਂ ਜਾ ਰਿਹਾ ਸੀ। ਅਸੀਂ ਤਿੰਨਾਂ ਜਣਾਂ ਨੇ ਅੰਦਰ ਵੜ ਕੇ ਦੋ ਘਟਕੇ ਕੱਢੇ ਜੀ। ਇੱਕ ਤਾਂ ਮਹਿੰਦਰਾ ਦਾ ਪਿਕਅਪ ਡੱਲਾ, ਇੱਕ ਜੀ ਸਕਾਰਪਿਓ ਗੱਡੀ। ਧੂਆ ਬਹੁਤ ਜ਼ਿਆਦਾ ਹੀ ਲਾਟਾ ਬਹੁਤ ਉੱਚੀਆਂ ਸੀ। ਤੇ ਫਾਇਰ ਪੇਡ ਅਪਡੇਟ ਆਈ ਹੈ ਜੀ। ਫਾਇਰ ਬਗਰੇ। 25 ਮਿੰਟ ਲੇਟ ਆਈ ਹੈ ਫੋਨ ਕਰਦੇ। ਸਟੇਸ਼ਨ ਗੋਲੀ ਮੈਨੇਜਰ ਅਕਸ਼ ਕਮਰਸ਼ੀਅਲ ਨਿਕਲਦਾ। ਸਕੀਨ ਨਾ ਤੁਹਾਨੂੰ ਆਵੇ ਤੋਂ ਤਰ ਕਟੀਆਂ ਕਸਟਰ ਕੇ ਨੇ ਲੋਕ ਉਹਦੀ ਆਪਣੀ ਬੈਗਿੰਗ ਅੱਛਾ ਹੈ ਬਾਕੀ ਜੇ ਦੇਖ ਰਹੇ ਚੈੱਕ ਕਰ ਰਹੇ ਦੇਖਣ ਕਾਰ ਨਹੀਂ ਮਤ ਟੋਟਲ ਕਿਲੋ ਸੋਦੇ ਸਾਡੀ ਆਪਾ ਅਜੰਤ ਫਾਈਨੈਂਸ ਜਿਹੜਾ ਇਹਦੀ ਅੱਜ ਨਾਲ ਸਾਰਾ ਕੁਝ ਹੋਣਾ ਸਰ ਸਾਨੂੰ ਥੋੜਾ ਟਾਈਮ ਪਹਿਲਾਂ ਇਤਲਾਹ ਮਿਲੀ ਸੀ ਕਿ ਮਹਿੰਦਰਾ ਦੀ ਏਜੰਸੀ ਹੈਗੀ ਪਾਤਲਾ ਰੋਡ ਦੇ ਉੱਪਰ ਕਾਰਾਂ ਵਾਲੀ ਏਜੰਸੀ ਹੈਗੀ ਸੰਗਰੂਰ ਵਿਖੇ ਤੇ ਉਹਦੇ ਚ ਫੇਸਮੈਂਟ ਦੇ ਵਿੱਚ ਅੱਗ ਲੱਗੀ ਹੈ ਜਿਸ ਦੇ ਵਿੱਚ ਕਾਫੀ ਸਾਰੀਆਂ ਗੱਡੀਆਂ ਹੈਗੀਆਂ ਨੇ ਅਸੀਂ ਮੌਕੇ ਤੇ ਪਹੁੰਚ ਕੇ ਗੱਡੀਆਂ ਵਗੈਰਾ ਕਢਵਾਈਆਂ ਅੰਦਰੋਂ ਫਾਇਰ ਬ੍ਰਿਗੇਡ ਬੁਲਾ ਕੇ ਅਸੀਂ ਅੱਗ ਤੇ ਕਾਬੂ ਪਾ ਲਿਆਗਾ ਬਾਕੀ ਹਜੇ ਕਿੰਨਾ ਨੁਕਸਾਨ ਹੈਗਾ ਕੀ ਹੋਇਆ ਕਿੱਦਾਂ ਅੱਗ ਲੱਗੀ ਹੈ ਪੁਲੀਸ ਸਾਰੀ ਅਸੀਂ ਚੈੱਕ ਕਰ ਰਹੇ ਹਾਂ ਕਿ ਜਿਵੇਂ ਵੀ ਕੋਈ ਹੋਣੀ ਪਾਉ ਸਾਡੇ ਕੋਲ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸਨ ਕਾਫੀ ਆਦੀ ਹੋ ਕੇ ਕਾਫੀ ਜਦੋਂ ਜਿਹੇ ਦਿਨ ਉਹ ਜਿਹੜਾ ਹੈਗੇ ਤੇ ਕੰਟਰੋਲ ਕਿੰਨੀਆਂ ਕਿੰਨੀਆਂ ਉਹ ਹਜੇ ਇਹਨਾਂ ਦੇ ਮੁਤਾਬਕ ਜੋ ਰਿਪੋਰਟ ਦੇਣਗੇ ਜਾਂ ਆਸਟਰ ਇਨਕੁਆਰੀ ਜੋ ਵੀ ਹੋਏਗਾ ਉਸ ਦਾ ਜਵਾਬ ਪਤਾ ਲੱਗੇ ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਸੰ ਸਾਨੂੰ 3:04 ਤੇ ਸੂchna ਮਿਲੀ ਕਿ ਇਹ Mahindra agency ਚ ਪਾਤਰਾ ਰੋਡ ਤੇ ਅੱਗ ਲੱਗੀ ਹੋਈ ਹੈ ਮੈਂ ਤੇ ਮੇਰੀ ਟੀਮ ਜਿਹੜੀ ਹੈ ਇੱਕ ਫਾਇਰਟੈਂਡਰ ਨੂੰ ਦਫ਼ਤਰ ਤੋਂ ਲੈ ਕੇ ਇੱਕ ਫਾਇਰਟੈਂਡਰ ਸਾਡਾ ਸੁਨਹਿਰਾ ਸਾਹਿਬ ਗੁਰਦੁਆਰੇ ਦੇ ਲਵੇ ਖੜਾ ਹੈ ਉਧਰੋਂ ਜਿਹੜੇ ਦੋ ਦੋਨੋਂ ਫਾਇਰਟੈਂਡਰ ਨੇ ਮੌਕੇ ਤੇ ਪਹੁੰਚ ਗਏ ਇਮੋਕੇਲੇ ਪਹੁੰਚ ਕੇ ਦੇਖਿਆ ਕਿ ਜਿਹੜੀ ਅੱਗ ਸੀ ਉਹ ਜਿਹੜੀ ਹੈ ਬੇਸਮੈਂਟ ਚ ਲੱਗੀ ਹੋਈ ਸੀ ਕਾਫੀ ਜ਼ਿਆਦਾ ਜਿਹੜੀ ਹੈ ਅੱਗ ਫੈਲ ਕੀਤੀ ਤੇ ਧੂਆਂ ਹੀ ਧੂਆਂ tha ਤੇ ਅਸੀਂ ਜਿਹੜਾ ਹੈ ਕੰਟਰੋਲ ਅੱਗ ਨੂੰ ਕੰਟਰੋਲ ਕੀਤਾ ਹੈ ਕੁਆਇਟ ਇੰਟ ਸਾਡਾ ਪਵਾਨੀਗੜ ਤੇ ਨਾਲ ਸੀ ਤੇ ਉਹਨੂੰ ਵੀ ਬੁਲਾਇਆ ਆਪਾਂ ਤਿੰਨ ਗੱਡੀਆਂ ਨਾਲ ਜਿਹੜੀ ਹੈ ਉਹ ਅੱਗ ਨੂੰ ਕੰਟਰੋਲ ਕਰ ਲਈਏ ਨਾ ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ ਨਾ ਮਾਲੀ ਨੁਕਸਾਨ ਤਾਂ ਹੈਗਾ ਜੀ ਜਾਨੀ ਨੁਕਸਾਨ ਤੋਂ ਬਚਾ ਲਿਆ ਨੁਕਸਾਨ ਤਕਰੀਬਨ 3-4 ਗੱਡੀਆਂ ਜਿਹੜੀਆਂ ਉਸ ਸੜਕ 'ਤੇ ਸਵਾਹ ਹੋ ਗਈਆਂ ਨੇ ਤੇ ਕੁਝ ਗੱਡੀਆਂ ਨੂੰ ਜਿਹੜਾ ਹੈ ਉਹ ਸੇਕ ਲੱ ਕੀ ਕੋਈ ਵੀ ਜਾਣਕਾਰੀ ਨਹੀਂ ਹੈ ਜੀ ਕਿ ਕਿਸੇ चीज ਨਾਲ ਲੱਗੀ ہوئی ਹੈ ਜਦੋਂ ਆਪਾਂ ਇੱਥੇ ਪਹੁੰਚੇ ਉਦੋਂ ਤੱਕ ਜਿਹੜੀ ਹੈ ਉਹ ਅੱਗ ਲੱਗ ਚੁੱਕੀ ਹੈ